ਸਮਾਂ ਲਗਾਤਾਰ ਵਗਦਾ ਜਾ ਰਿਹਾ ਹੈ, ਦਿਨਾਂ ਤੋਂ ਪਹਰ, ਪਹਰਾਂ ਤੋਂ ਘੜੀਆਂ। ਇਸੇ ਤਰ੍ਹਾਂ ਮਨੁੱਖਾ ਜੀਵਨ ਵੀ ਘਟਦਾ ਜਾ ਰਿਹਾ ਹੈ। ਸਰੀਰ ਹਰ ਪਲ ਕਮਜ਼ੋਰ ਹੋ ਰਿਹਾ ਹੈ। ਮੌਤ ਯਾਨੀ ਕਾਲ ਇੱਕ ਅਜਿਹਾ ਸ਼ਿਕਾਰੀ ਹੈ ਜੋ ਹਰ ਸਮੇਂ ਜੀਵਾਂ ਦੇ ਪਿੱਛੇ ਫਿਰ ਰਿਹਾ ਹੈ। ਉਹ ਕਦੇ ਵੀ ਆ ਕੇ ਉੱਡੀ ਮਾਰ ਸਕਦਾ ਹੈ। ਹੁਣ ਦੱਸੋ, ਇਹਦੇ ਵਿਰੁੱਧ ਕੀ ਤਰੀਕਾ ਵਰਤਿਆ ਜਾਵੇ? ਉਹ ਦਿਨ ਆਉਣ ਵਾਲਾ ਹੈ ਜਦ ਮੌਤ ਸਾਹਮਣੇ ਆ ਜਾਏਗੀ। ਤਦ ਮਾਂ, ਪਿਓ, ਭਰਾ, ਪੁੱਤ, ਪਤਨੀ ਕਿਸੇ ਦੀ ਵੀ ਤੈਨੂੰ ਸਹਾਇਤਾ ਨਹੀਂ ਮਿਲੇਗੀ। ਸੋ ਰੁਕ ਕੇ ਸੋਚ, ਤੂੰ ਕਿਸ ਉੱਤੇ ਭਰੋਸਾ ਕਰ ਰਿਹਾ ਹੈ? ਜਦ ਤੱਕ ਰੱਬ ਦੀ ਜੋਤ ਸਰੀਰ ਵਿੱਚ ਹੈ, ਤਦ ਤੱਕ ਮਨੁੱਖ ਅਹੰਕਾਰ ਵਿੱਚ ਲੀਨ ਹੋ ਕੇ ਜੀਵਨ ਦੀ ਸੱਚਾਈ ਨੂੰ ਨਹੀਂ ਸਮਝਦਾ। ਉਹ ਲਾਲਚ ਵਿੱਚ ਫਸਿਆ ਰਹਿੰਦਾ ਹੈ ਤੇ ਆਤਮਿਕ ਜੀਵਨ ਦੀ ਉਚਾਈ ਨੂੰ ਨਹੀਂ ਲੱਭ ਸਕਦਾ। ਅਸਲ ਵਿੱਚ ਉਸ ਦੀ ਅੱਖੀ ਹੀ ਅੰਨ੍ਹੀ ਬਣੀ ਹੋਈ ਹੈ, ਕੋਈ ਰਾਹ ਨਹੀਂ ਦਿਸਦਾ। ਕਬੀਰ ਜੀ ਆਖਦੇ ਹਨ, ਹੇ ਜੀਵੋ ਸੁਣੋ, ਮਨ ਦੇ ਭਟਕਾਵਿਆਂ ਨੂੰ ਛੱਡ ਦਿਓ, ਕੇਵਲ ਰੱਬ ਦਾ ਨਾਮ ਹੀ ਜਪੋ। ਇੱਕੋ ਇੱਕ ਪ੍ਰਭੂ ਦੀ ਸ਼ਰਨ ਪਵੋ, ਉੱਥੇ ਹੀ ਤੇਰੀ ਰੱਖਿਆ ਹੋ ਸਕਦੀ ਹੈ।